ਸੱਚੇ ਤੇਰੇ ਖੰਡ, ਇਹ ਰਚਨਾ ਹੀ ਹੈ ਨਾ। ਸੱਚੇ ਬ੍ਰਹਮੰਡ, ਸੱਚੇ ਤੇਰੇ ਲੋਅ, ਸੱਚੇ ਆਕਾਰ। ਦੂਜੇ ਪਾਸੇ ਅੱਗੇ ਆਪਾਂ ਇਸੇ ਬਚਨ ਵਿੱਚ ਹੀ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਫਿਰ ਬਿਨਸਨਹਾਰ ਕਿਉਂ ਹੈ? ਤੇ ਨਾਲ ਹੀ ਮਹਾਰਾਜ ਅੱਗੇ ਜਾ ਕੇ ਬਚਨ ਕਰ ਦਿੰਦੇ ਆ, ਵਾਚਿਆ ਸੀ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਜੱਗ ਤੇ ਸੰਸਾਰ ਦੇ ਲਫ਼ਜ਼ੀ ਅਰਥ ਇੱਕੋ ਹੀ ਕਰਾਂਗੇ ਨਾ, ਜੱਗ ਔਰ ਸੰਸਾਰ। ਇੱਕ ਪਾਸੇ ਇਹ ਜੱਗ ਸੱਚੇ ਕੀ ਹੈ ਕੋਠੜੀ, ਦੂਜੀ ਤਰਫ ਗੁਰੂ ਜੀ ਕਹਿ ਰਿਹਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਬੈਸਨਕਾਰ। ਪਰ ਉਸ ਦਿਨ ਮੈਂ ਇੱਕ ਬੇਨਤੀ ਕੀਤੀ ਸੀ, ਇਹ ਵੀ ਮਿਥਿਆ ਹੈ, ਦ੍ਰਿਸ਼ਟਮਾਨ ਵੀ ਮਿਥਿਆ ਹੈ, ਪਰ ਜਿਹੜਾ ਇਹਦੇ ਵਿੱਚ ਰਚਨਾ ਕਰਨ ਵਾਲਾ ਬੈਠਾ ਹੈ ਨਾ, ਜਿਹੜਾ ਪ੍ਰਭੂ, ਜਿਹੜੀ ਚੇਤਨਾ, ਜਿਹੜੀ ਸੱਤਿਆ ਹੈ, ਯਾਦ ਰੱਖਿਓ ਉਹ ਮਿਥਿਆ ਨਹੀਂ, ਉਹਨੇ ਇਸ ਦੇ ਬਿਨਸਨ ਤੋਂ ਬਾਅਦ ਵੀ ਕਾਇਮ ਰਹਿਣਾ ਹੈ। ਪਰ ਇਹ ਫਿਰ ਮਨ ਸੀ ਵੀ ਜੇ ਸੱਚੇ ਕੀ ਕੋਠੜੀ ਹੈ ਤੇ ਫਿਰ ਝੂਠ ਕਿਉਂ? ਮੇਰੇ ਮਨ 'ਚ ਵੀ ਬੜੀ ਵਾਰੀ ਆਉਂਦਾ ਸੀ ਜੀ, ਕਿਉਂਕਿ Gurbani ਜਦੋਂ ਆਪ ਜੀ ਪਾਠ ਕਰਦੇ ਹੋ, ਕਈ ਸ਼ਬਦ ਇਸ ਤਰ੍ਹਾਂ ਪੜ੍ਹਨ ਨੂੰ ਮਿਲਦੇ ਆ, ਓਪਰੀ ਨਜ਼ਰ ਨਾਲ ਲੱਗਦਾ ਜੀ ਇਹ ਇੱਕ ਦੂਜੇ ਨੂੰ ਕੱਟ ਤਾਂ ਨਹੀਂ ਰਹੇ, ਵਿਰੋਧਾਭਾਸੀ ਨੇ। ਪਰ ਨਹੀਂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਦਾ ਹਰ ਸ਼ਬਦ ਜਿਹੜਾ ਹੈ, ਜਿਹਦੀ ਸਮਝ ਆਪਾਂ ਨੂੰ ਨਹੀਂ ਪੈ ਰਹੀ, ਕਦੀ ਇਹ ਖਿਆਲ ਨਹੀਂ ਲਿਆਉਣਾ ਵੀ ਇਹ ਠੀਕ ਨਹੀਂ, ਵਿਰੋਧਾਭਾਸੀ ਹੈ, ਨਹੀਂ, ਇੱਕ ਦੂਜੇ ਦਾ ਵਿਰੋਧੀ ਹੈ। ਅਰਦਾਸ ਕਰੀਏ, ਬਾਣੀ ਪੜ੍ਹਦਿਆਂ ਉਹਨਾਂ ਸ਼ਬਦਾਂ ਦੇ ਅਰਥ ਤੁਹਾਨੂੰ ਕਿਤੇ ਹੋਰ ਥਾਂ ਤੋਂ ਪਾਠ ਕਰਦੇ ਮਿਲ ਜਾਣਗੇ। ਗੁਰੂ ਸਾਹਿਬ ਜੀ ਨੇ ਇੱਥੇ ਬਖਸ਼ਿਸ਼ ਕੀ ਕੀਤੀ? ਫਿਰ ਅਰਜ਼ ਹੈ ਕਿ ਇੱਕ ਕਹਿ ਰਿਹਾ ਸੱਚ ਹੈ, ਦੂਜੇ ਪਾਸੇ ਮਹਾਰਾਜ ਵੀ ਕਹਿ ਰਿਹਾ ਕੂੜ ਸਭ ਸੰਸਾਰ। ਉੱਥੇ ਅਖੀਰ ਤੇ ਸਤਿਗੁਰਾਂ ਨੇ ਇਹ ਦੱਸਿਆ ਵੀ ਬਿਨਸਨਹਾਰ ਹੈ। ਜਦੋਂ ਤੁਸੀਂ ਆਪਣੇ ਅੰਦਰੋਂ ਪਰਮਾਤਮਾ ਨੂੰ ਭੁਲਾ ਕੇ ਸਿਰਫ ਆਪਣੀ ਬਾਹਰ ਦੀ ਹੋਂਦ ਨੂੰ ਸਵੀਕਾਰਦੇ ਹੋ, ਦ੍ਰਿਸ਼ਟਮਾਨ ਨੂੰ ਸਵੀਕਾਰ ਰਹੇ ਹੋ, ਜਿਹੜਾ ਚਲਾ ਰਿਹਾ ਉਹਨੂੰ ਸਮਝ ਨਹੀਂ ਰਹੇ, ਤੇ ਉਦੋਂ ਗੁਰੂ ਕਹਿੰਦਾ ਨਹੀਂ ਓਏ, ਇਹ ਕੂੜਾ ਹੀ, ਇਹਨੇ ਡਿੱਗ ਪੈਣਾ ਹੈ। ਤੇ ਜਦੋਂ ਸਿਮਰਨ ਵਿੱਚ ਜੁੜ ਜਾਓ ਉਦੋਂ ਕਹਿੰਦਾ ਨਹੀਂ, ਇਹ ਢਾਂਚਾ ਵੀ ਤਾਂ ਚੱਲਦਾ ਪਿਆ, ਇਹਨੂੰ ਕੋਈ ਸੱਚਾ ਚਲਾ ਰਿਹਾ ਹੈ। ਇਸੇ ਕਰਕੇ ਸਤਿਗੁਰਾਂ ਨੇ ਇਸ ਸ਼ਲੋਕ ਦੇ ਅਖੀਰ ਵਿੱਚ ਕਿਹਾ ਕਿ ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੈ ਪੂਰ, ਨਾਨਕ ਵਖਾਣੈ ਬੇਨਤੀ ਤੁਧ ਬਾਝ। ਇਹ ਆਹ ਨੁਕਤਾ ਸਮਝਣ ਵਾਲਾ, ਤੁਧ ਬਾਝ, ਤੇਰੇ ਤੋਂ ਬਿਨਾ, ਜੇ ਤੂੰ ਨਹੀਂ ਤੇ ਸਭ ਬਿਨਸਨਹਾਰ ਖਤਮ ਹੈ। ਹਜ਼ੂਰ ਕਹਿ ਰਹੇ ਨਾਨਕ ਵਖਾਣੈ ਬੇਨਤੀ ਤੁਧ ਬਾਝ, ਕੂੜੋ ਕੂੜ, ਤੇਰੇ ਤੋਂ ਬਿਨਾ ਸੱਚ ਏਵੇ ਕਿਸ ਦੀ ਕੋਈ ਹੋਂਦ ਨਹੀਂ। ਮੈਂ ਤਾਂ ਬੇਨਤੀ ਕੀਤੀ ਜੀ, ਗੁਰੂ ਸਾਹਿਬ ਨੇ ਸਾਨੂੰ ਪਹਿਲਾਂ ਤਾਂ ਇਹਦੇ ਵਿੱਚ ਅੱਜ ਦੇਖਿਓ ਸ਼ਬਦ ਵਿੱਚ ਦੋ ਤਿੰਨ ਬਚਨ ਕਹੇ ਆ। ਇੱਕ ਤਾਂ ਕਿਹਾ ਵੀ ਸੰਸਾਰ ਨਾਸ਼ਵੰਤ ਹੈ, ਤੇ ਸੰਸਾਰ ਦੀ ਗੱਲ ਕਰਦਿਆਂ ਕਰਦਿਆਂ ਫਿਰ ਕਹਿ ਦਿੱਤਾ ਕਿ ਜਿਹੜਾ ਸੰਸਾਰ ਨੂੰ ਸੱਚ ਸਮਝੀ ਬੈਠਾ ਹੈ, ਇਹ ਆਪਣੇ ਤਨ ਨੂੰ ਵੀ ਸੱਚ ਸਮਝੀ ਬੈਠਾ ਹੈ। ਇਹ ਸਮਝਦਾ ਮੈਂ ਕਦੀ ਜਾਣਾ ਨਹੀਂ। ਇੱਥੇ ਸਤਿਗੁਰੂ ਨੇ ਸੰਸਾਰ ਔਰ ਤਨ ਦੋਨਾਂ ਦੀ ਨਾਸ਼ਵਾਨਤਾ ਦਾ ਜ਼ਿਕਰ ਕੀਤਾ। ਜਦੋਂ ਅਸੀਂ ਸੰਸਾਰ ਦੀ ਪੜ੍ਹਨੇ ਤੇ ਗੁਰੂ ਤੇਗ ਬਹਾਦਰ ਦੇ ਤਿੰਨ ਚਾਰ ਬਚਨ ਨੇ ਜੀ। ਮੇਰੀ ਇੱਛਾ ਹੈ ਕਿ ਮੈਂ ਨਾਲ ਨਾਲ ਸ਼ਲੋਕ ਵੀ ਜਿੱਥੇ ਪ੍ਰਮਾਣ ਢੁਕਣਗੇ ਆਪਾਂ ਜ਼ਰੂਰ ਪੜ੍ਹਾਂਗੇ। ਇਹ ਰਚਨਾ ਜਿਹੜੀ ਕੀਤੀ ਹੈ, ਇਹ ਬਿਨ ਸੰਖਾਰ ਹੈ। ਗੁਰੂ ਸਾਹਿਬ ਕਹਿੰਦੇ ਨੇ, ਦੇਖੋ ਇੱਕ ਚਾਰ ਕੁ ਬਚਨ, ਇੱਕ ਤਾਂ ਜੈਸੇ ਜਲ ਤੇ ਬੁਦਬੁਦਾ, ਇਹ ਰਚਨਾ ਕਿਵੇਂ ਬਿਨ ਸੰਖਾਰ ਹੈ, ਜਿਵੇਂ ਪਾਣੀ ਦੇ ਵਿੱਚੋਂ ਬੁਲਬੁਲੇ ਨਿਕਲਦੇ ਆ। ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਸਿੱਧੇ ਸ਼ਬਦ ਨੇ ਹਿੰਦੀ ਦੇ, ਪੈਦਾ ਹੁੰਦੇ ਨੇ ਤੇ ਵੇਖਦਿਆਂ ਵੇਖਦਿਆਂ ਬਿਨਸ ਜਾਂਦੇ ਨੇ। ਸਿਰਫ ਹਵਾ ਦੇ ਦੋਸ਼ ਕਰਕੇ ਪਾਣੀ ਚੋਂ ਬੁਲਬੁਲਾ ਬਣਿਆ, ਜਦੋਂ ਹਵਾ ਨਿਕਲ ਜਾਏ ਉਹ ਬੁਲਬੁਲਾ ਖਤਮ ਹੋ ਜਾਂਦਾ ਹੈ। ਪਿਆਰਿਓ, ਆ ਚੇਤਨਾ ਕਰਕੇ ਦ੍ਰਿਸ਼ਟਮਾਨ ਹੈ। ਜਿੱਦਣ ਉਸਨੇ ਆਪਣੀ ਚੇਤਨਾ ਨੂੰ ਆਕਰਸ਼ਣ ਕਰ ਲਿਆ, ਖਿੱਚ ਲਿਆ, ਇਹ ਜੋ ਕੋਈ ਦਿਸਦਾ ਪਿਆ ਸਾਰਾ ਬੁਲਬੁਲਾ ਜਿਹੜਾ ਖਤਮ ਹੋ ਜਾਏਗਾ। ਪਰ ਇੱਥੇ ਪਾਣੀ ਦਾ ਬੁਲਬੁਲਾ ਨਹੀਂ ਕਿਹਾ, ਇਹ ਸਰੀਰ ਨੂੰ ਨਹੀਂ ਕਿਹਾ, ਇੱਥੇ ਜਗਤ ਨੂੰ ਕਿਹਾ। ਮੈਂ ਜਗਤ ਲਈ ਬਾਣੀ ਵਿੱਚੋਂ ਵੱਖਰੇ ਬਚਨ ਨੇ, ਸਰੀਰ ਲਈ ਵੱਖਰੇ ਨੇ, ਪਰ ਭਾਵ ਦੋਨਾਂ ਦਾ ਇੱਕੋ ਹੈ। ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਉ ਨਾਨਕ ਸੁਨ ਮੀਤ। ਇਹ ਬਿਨਸੇਗੀ, ਉਪਜਦਾ ਵੀ ਹੈ ਤੇ ਬਿਨਸਦਾ ਵੀ ਹੈ। ਦੂਸਰਾ ਬਚਨ ਸਤਿਗੁਰਾਂ ਨੇ ਅੰਮ੍ਰਿਤ ਬਾਣੀ ਚ ਇੱਕ ਹੋਰ ਕੀਤਾ ਹੈ, ਜਿਹੜਾ ਆਪ ਪੜ੍ਹਦੇ ਹੋ, ਜਿਉ ਸੁਪਨਾ ਅਰ ਪੇਖਣਾ। ਜਿਵੇਂ ਅਸੀਂ ਰਾਤ ਨੂੰ ਸੁਪਨਾ ਦੇਖਨੇ, ਤੇ ਪੇਖਣਾ ਦਾ ਅਰਥ ਮੈਂ ਇੱਕ ਵਾਰ ਕੀਤਾ ਸੀ ਤਮਾਸ਼ਾ, ਜਿਵੇਂ ਬਾਜ਼ੀਗਰ ਖੇਡ ਨਹੀਂ ਕਰਦਾ ਤਮਾਸ਼ੇ ਵਾਲਾ, ਮਦਾਰੀ ਵਾਲਾ, ਜਿਵੇਂ ਮਦਾਰੀ ਵਾਲਾ ਜਾਂ ਬਾਜ਼ੀਗਰ ਆਪਣੀ ਕਈ ਤਰ੍ਹਾਂ ਦੀ ਖੇਡ ਕਰਦਾ ਹੈ, ਕਿੰਨਾ ਸਾਜ਼ੋ ਸਮਾਨ ਕੱਢਦਾ ਹੈ, ਪਰ ਉਹਨੂੰ ਵੀ ਪਤਾ ਹੈ ਕਿ ਜੋ ਕੁਝ ਮੈਂ ਦਿਖਾ ਰਿਹਾ ਇਹ ਸੱਚ ਕੁਝ ਨਹੀਂ। ਪਤਾ ਉਹਨੂੰ ਵੀ ਹੈ, ਮੈਂ ਲੋਕਾਂ ਦੀਆਂ ਅੱਖਾਂ ਨੂੰ ਭੁਲੇਖਾ ਪਾਇਆ। ਤੁਸੀਂ ਦੇਖਦੇ ਹੋ ਅੱਜ ਵੀ ਤਮਾਸ਼ੇ ਕਰਦੇ ਆ, ਟਿਕਟਾਂ ਲੱਗਦੀਆਂ ਨੇ। ਪਹਿਲਾਂ ਆਪਣੇ ਭਾਰਤ ਵਿੱਚ ਚੁਰਸਤਿਆਂ ਵਿੱਚ ਖਲੋ ਕੇ ਕਲਾ ਇਸ ਹੁਨਰ ਨੂੰ ਲੋਕ ਦਿਖਾਉਂਦੇ ਸਨ, ਪਰ ਉਹ ਕਿੰਨਾ ਸਮਾਂ ਸਾਜ਼ੋ ਸਮਾਨ ਕੱਢਦਾ ਹੈ ਤੇ ਕੱਢਣ ਤੋਂ ਬਾਅਦ ਉਹ ਕਹਿੰਦਾ ਸੀ ਤੁਸੀਂ ਜੇ ਮੇਰੀ ਗੇਮ ਖੇਲ ਦੇਖਿਆ ਨਾ ਤੇ ਮੈਨੂੰ ਚਵਾਨੀ ਠਿਆਨੀ ਕੋਈ ਟਕਾ ਰੁਪਈਆ ਜ਼ਰੂਰ ਦੇ ਕੇ ਜਾਇਓ। ਉਹ ਗੱਲ ਸਮਝਾ ਰਿਹਾ ਸੀ ਸਾਨੂੰ ਕਿ ਜੋ ਤੁਹਾਨੂੰ ਮੈਂ ਦਿਖਾਇਆ ਇਹ ਹਕੀਕਤ ਵਿੱਚ ਸਿਰਫ ਇੱਕ ਮੇਰੀ ਕਲਾ ਹੈ, ਤੁਹਾਡੀਆਂ ਅੱਖਾਂ ਨੂੰ ਭੁਲੇਖਾ ਹੈ। ਜੇ ਸਭ ਕੁਝ ਸੱਚ ਹੁੰਦਾ ਤੇ ਤੁਹਾਡੇ ਕੋਲੋਂ ਰੁਪਈਏ ਮੈਂ ਕਿਉਂ ਮੰਗਾਂ। ਇੱਥੇ ਪੇਖਣਾ ਦਾ ਅਰਥ ਤਮਾਸ਼ਾ, ਜਿਹੜਾ ਦਿਸ ਰਿਹਾ ਪਰ ਸੱਚ ਨਹੀਂ। ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਨ, ਇਨ ਮੈਂ ਕਛ ਸਾਚੋ ਨਹੀਂ ਨਾਨਕ ਕਹਿਓ ਬਖਾਨ। ਇਸ ਵਿੱਚ ਕੁਝ ਸੱਚ ਨਹੀਂ, ਇਹ ਬਿਨ ਸੰਖਾਰ ਹੈ। ਦੂਸਰਾ ਇੱਕ ਬਚਨ, ਜਗ ਰਚਨਾ ਸਭ ਝੂਠ ਹੈ। ਮੈਂ ਤਾਂ ਹੀ ਸਤਿਗੁਰੂ ਦੇ ਬਚਨ ਲੈ ਲਏ। ਕੱਲ ਮੈਂ ਆਪ ਨੂੰ ਅਰਜ਼ ਵੀ ਕੀਤੀ ਸੀ, ਘੱਟੋ ਘੱਟ ਸ਼ਲੋਕਾਂ ਦਾ ਪਾਠ ਪੁਰਬ ਤੱਕ ਆਪਾਂ ਸਾਰੇ ਜ਼ਰੂਰ ਕਰੀਏ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨਾਲ ਰੋਜ਼ ਗੱਲਾਂ ਹੋਣ। ਹਜ਼ੂਰ ਕਹਿੰਦੇ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹਿ ਨਾਨਕ ਥਿਰ ਨਾ ਰਹੇ ਜਿਉ ਬਾਲੂ ਕੀ ਭੀਤ। ਚਾਰ ਪ੍ਰਮਾਣ ਹੋ ਗਏ, ਉਦਾਹਰਨਾਂ ਹੋ ਗਈਆਂ ਨਾਸ਼ਵੰਤਾ ਤੇ। ਇੱਕ ਪਾਣੀ ਦਾ ਬੁਲਬੁਲਾ, ਦੂਜਾ ਸੁਪਨਾ, ਤੀਸਰਾ ਤਮਾਸ਼ਾ ਤੇ ਚੌਥਾ ਸਤਿਗੁਰਾਂ ਨੇ ਸ਼ਬਦ ਵਰਤਿਆ ਬਾਲੂ ਕੀ ਭੀਤ, ਕਿ ਜਿਵੇਂ ਰੇਤ ਦੀ ਦੀਵਾਰ ਕੰਧ ਖੜੀ ਕਰੀਏ, ਉਹ ਕੰਧ ਬੜੀ ਜਲਦੀ ਢਹਿ ਜਾਣੀ ਹੈ। ਬਸ ਜਗਤ ਰਚਨਾ ਇਸ ਤਰ੍ਹਾਂ ਹੈ ਜਿਵੇਂ ਇੱਕ ਰੇਤ ਦੀ ਕੰਧ ਹੈ। ਫਿਰ ਇਸ ਤੋਂ ਅੱਗੇ ਇੱਕ ਬਚਨ ਜਿਹੜਾ ਆਪ ਸਾਰੇ ਜਾਣਦੇ ਹੋ, ਰਾਮ ਗਇਓ ਰਾਵਣ ਗਇਓ। ਜ਼ਿਆਦਾ ਇਹਦੀ ਡਿਟੇਲ ਨਹੀਂ, ਪਰ ਜਗਤ ਰਚਨਾ ਹੈ। ਰਾਮ ਜੀ ਚਲੇ ਗਏ, ਰਾਵਣ ਵੀ ਚਲਾ ਗਿਆ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਮਹਾਰਾਜ ਕਹਿੰਦੇ ਨੇ ਇਹ ਸਥਿਰਤਾ ਨਹੀਂ, ਇਹਨੇ ਜਾਣਾ ਹੈ। ਫਿਰ ਜੋ ਕੁਝ ਦਿਸ ਰਿਹਾ ਹੈ, ਮਨ 'ਚ ਬੜੇ ਸਵਾਲ ਉੱਠਦੇ ਨੇ, ਜੇ ਸਭ ਕੁਝ ਜਾਣਾ ਹੈ ਪਸਾਰਾ ਕਾਹਦਾ ਕੀਤਾ? ਇਹਦਾ ਵੀ ਉੱਤਰ ਗੁਰੂ ਤੇਗ ਬਹਾਦਰ ਸਾਹਿਬ ਦਿੰਦੇ ਆ। ਮਹਾਰਾਜ ਜੀ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਅਨੰਦਪੁਰ ਸਾਹਿਬ ਵਸਾਇਆ, ਆਪ ਨੂੰ ਪਤਾ ਹੋਣਾ ਹੈ ਵੀ ਕੈਲੂਰ ਦੀ ਰਿਆਸਤ ਹੈ, ਰਾਜਾ ਦੀਪ ਚੰਦ ਦੀ ਮੌਤ ਹੋ ਗਈ। ਵੈਸੇ ਕੋਈ ਦਲੀਪ ਚੰਦ ਕਹਿੰਦੇ ਆ, ਤਾਰਾ ਚੰਦ ਦਾ ਬੇਟਾ ਸੀ। ਇਹ ਤਾਰਾ ਚੰਦ ਉਹ ਰਾਜਾ ਸੀ ਜਿਹਨੂੰ ਗੁਰੂ ਹਰਗੋਬਿੰਦ ਸਾਹਿਬ 52 ਰਾਜਿਆਂ ਨਾਲ ਗਵਾਲੀਅਰ ਦੇ ਕਿਲੇ ਚੋਂ ਮੁਕਤ ਕਰਾ ਕੇ ਲਿਆਏ ਸਨ। ਮੈਂ ਆਪ ਜੀ ਨੂੰ ਇੱਕ ਵਾਰ ਸ਼ਾਇਦ ਇੱਥੇ ਹੀ ਬੇਨਤੀ ਕੀਤੀ ਸੀ ਕਿ 52 ਹੀ ਰਾਜੇ ਕਿਉਂ ਨੇ? ਕੀ ਗਵਾਲੀਅਰ ਦੇ ਕਿਲੇ ਵਿੱਚ ਹੋਰ ਮਜ਼ਲੂਮ ਕੋਈ ਨਹੀਂ ਸਨ? ਕੀ ਸਤਿਗੁਰੂ ਸਿਰਫ ਰਾਜਿਆਂ ਨੂੰ ਬਾਹਰ ਕੱਢਣ ਆਏ ਸਨ? ਨਹੀਂ ਗੁਰਮੁਖੋ, ਜਿਹੜਾ ਗਵਾਲੀਅਰ ਦਾ ਕਿਲਾ ਸੀ ਨਾ ਜੀ, ਗੁਰੂ ਹਰਗੋਬਿੰਦ ਸਾਹਿਬ ਨੂੰ ਕਿਉਂ ਕਿਲੇ 'ਚ ਉੱਥੇ ਕੈਦ ਕੀਤਾ ਗਿਆ? ਉਹ ਕਿਲਾ ਦਰਅਸਲ ਸਿਆਸੀ ਕੈਦੀਆਂ ਦਾ ਸੀ, ਜਿਨ੍ਹਾਂ ਵਿੱਚੋਂ ਇਹ ਪਤਾ ਲੱਗ ਜਾਏ ਕਿਤੇ ਬਾਗੀ ਨਾ ਹੋ ਜਾਣ, ਹਕੂਮਤ ਲਈ ਖਤਰਾ ਨਾ ਪੈਦਾ ਹੋ ਜਾਏ, ਉਹਨਾਂ ਨੂੰ ਉਸ ਕਿਲੇ ਦੇ ਵਿੱਚ ਭੇਜਿਆ ਜਾਂਦਾ ਸੀ ਤੇ ਭੋਜਨ ਦੇ ਵਿੱਚ ਜ਼ਹਿਰ ਮਿਲਾ ਕੇ ਦਿੱਤਾ ਜਾਂਦਾ ਸੀ। ਇਹੀ ਕਾਰਨ ਉੱਥੋਂ ਦੇ ਦਰੋਗੇ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਕਿਹਾ, ਮਹਾਰਾਜ ਆਪ ਕਿਲੇ ਵਿੱਚ ਆਇਓ ਪਰ ਇੱਥੋਂ ਦਾ ਖਾਣਾ ਨਹੀਂ ਖਾਣਾ, ਭੋਜਨ ਨਹੀਂ ਮਹਾਰਾਜ ਨੇ ਉੱਥੋਂ ਛਕਿਆ। ਇਹ ਸਾਰੇ ਸਿਆਸੀ ਕੈਦੀ ਸਨ, ਮਹਾਰਾਜ ਰਾਜਨੀਤਿਕ ਕੈਦੀ ਸਨ। ਜਦੋਂ ਸਤਿਗੁਰੂ ਨਿਕਲੇ, ਇਹਨਾਂ ਰਾਜਿਆਂ ਨੂੰ ਹਜ਼ੂਰ ਨੇ ਬਾਹਰ ਕੱਢਿਆ। ਤਾਰਾ ਚੰਦ ਉਹਨਾਂ ਚੋਂ ਸੀ। ਇਹ ਗੁਰੂ ਘਰ ਦੇ ਸ਼ਰਧਾਲੂ ਬਣੇ। ਇਹਦੇ ਬੇਟੇ ਦੀਪ ਚੰਦ ਦੀ, ਜਿਹਨੂੰ ਦਲੀਪ ਚੰਦ ਕਿਹਾ ਜਾਂਦਾ ਹੈ, ਉਹਦੀ ਮੌਤ ਹੋਈ। ਗੁਰੂ ਘਰ ਨਾਲ ਸੰਬੰਧ ਸੁਖਾਵੇਂ ਸਨ ਇਹਨਾਂ ਦੇ। ਮਹਾਰਾਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਉੱਥੇ ਗਏ।
ਮੈਂ ਦੋਨੋਂ ਪੱਖ ਰੱਖ ਰਿਹਾ ਹਾਂ। ਉੱਥੇ ਜਦੋਂ ਗਏ, ਉਹਦੀ ਜਿਹੜੀ ਮਰਨ ਦੀ ਰਸਮ ਸੀ ਉਹਦੇ ਵਿੱਚ ਸ਼ਮੂਲੀਅਤ ਕੀਤੀ। ਉੱਥੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਇਹ ਫੁਰਨਾ ਜ਼ਾਹਿਰ ਕੀਤਾ। ਗੱਲ ਚੱਲੀ ਕਿ ਅਸੀਂ ਇੱਕ ਨਗਰ ਵਸਾਉਣਾ ਚਾਹੁੰਦੇ ਹਾਂ, ਇੱਕ ਸੋਹਣਾ ਸ਼ਹਿਰ ਵਸਾਉਣਾ ਚਾਹੁੰਦੇ ਹਾਂ, ਪਹਾੜੀਆਂ ਰਮਣੀਕ ਹੋਣ। ਉਸ ਰਾਣੀ ਨੇ ਕਿਹਾ, ਮਹਾਰਾਜ ਤੁਸੀਂ ਕਿਰਪਾ ਕਰੋ, ਮੈਂ ਆ ਜ਼ਮੀਨ ਮਾਖੋਵਾਲ ਦੀ ਭੇਟਾ ਕਰਨੀ ਆ। ਪਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਹੀਂ, ਇਹ ਰਾਜਿਆਂ ਦੀ ਦਾਨ ਦੀ ਜ਼ਮੀਨ ਨਹੀਂ, ਇਸ ਧਰਤੀ ਤੇ ਬਹੁਤ ਵੱਡਾ ਇਤਿਹਾਸ ਸਿਰਜਿਆ ਜਾਣਾ ਹੈ। ਸਤਿਗੁਰਾਂ ਨੇ ਉਹ ਪੈਸੇ ਦੇ ਕੇ ਜ਼ਮੀਨ ਖਰੀਦੀ ਸੀ। ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਹੈ, ਇਹ ਕਿਸੇ ਦਾ ਦਾਨ ਕੀਤੀ ਹੋਈ ਜ਼ਮੀਨ ਨਹੀਂ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪੈਸੇ ਦੇ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਜ਼ਮੀਨ ਖਰੀਦੀ। ਮਾਖੋਵਾਲ ਦੀ ਇਹ ਥਾਂ ਸੀ, ਕਿਉਂਕਿ ਕੁਝ ਪੁਰਾਤਨ ਸਾਡੇ ਲਿਖਾਰੀ ਜਿਹੜੇ ਨੇ ਉਹ ਮਾਖੋ ਦੈਂਤ ਕਹਿੰਦੇ ਆ ਵੀ ਇਹ ਦੈਂਤ ਸੀ। ਪਰ ਸਤਿਗੁਰਾਂ ਨੇ ਜਦੋਂ ਇਸ ਸ਼ਹਿਰ ਦੀ, ਇਸ ਨਗਰ ਦੀ ਮੋੜੀ ਗੱਡੀ, ਮੈਂ ਕੱਲ੍ਹ ਵੀ ਕਿਹਾ, ਇਹਦਾ ਨਾਮ ਆਪਣੀ ਮਾਤਾ ਜੀ ਦੇ ਨਾਮ ਤੇ ਰੱਖਿਆ ਸੀ, ਚੱਕ ਨਾਨਕੀ। ਕੁਛ ਵਿਦਵਾਨ ਕਹਿੰਦੇ ਆ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ ਪਟਨਾ ਸਾਹਿਬ ਤੋਂ, ਕੁਛ ਕਹਿੰਦੇ ਆ ਪਿਤਾ ਗੁਰਦੇਵ ਨੂੰ ਮਿਲੇ ਨੇ ਤੇ ਸਤਿਗੁਰੂ ਦੇ ਦੀਦਾਰ ਕਰਕੇ ਕਹਿੰਦੇ ਨੇ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਨੂੰ ਮੈਂ ਪਾਇਆ, ਤੇ ਇਸ ਸ਼ਹਿਰ ਦਾ, ਕਸਬੇ ਦਾ ਨਾਮ ਅਨੰਦਪੁਰ ਸਾਹਿਬ ਰੱਖ ਦਿੱਤਾ। ਕੁਛ ਖਾਸ ਕਰਕੇ ਸਤਬੀਰ ਸਿੰਘ ਹੁਣੀ ਦਾ ਜ਼ਿਕਰ ਕਰਦੇ ਆ। ਇੱਥੇ ਜਦੋਂ ਸਤਿਗੁਰੂ ਘਰ ਬਣਾ ਰਹੇ ਸਨ ਨਾ, ਤੇ ਇੱਕ ਫਕੀਰ ਸੀ ਮੌਲੇ ਸ਼ਾਹ, ਇੱਕ ਦੌਲੇ ਸ਼ਾਹ ਹੈ, ਮੌਲੇ ਸ਼ਾਹ, ਇਹਨੂੰ ਰੋਪੜ ਦਾ ਸੈਯਦ ਸੀ। ਇਹਦਾ ਇਲਾਕੇ ਦੇ ਵਿੱਚ ਬੜਾ ਬੋਲਬਾਲਾ ਸੀ, ਇਹਦੇ ਸ਼ਰਧਾਲੂ ਬਹੁਤ ਸਨ। ਇਹ ਜਦੋਂ ਸਤਿਗੁਰੂ ਨਗਰ ਵਸਾ ਰਿਹਾ ਤੇ ਉੱਥੋਂ ਲੰਘਿਆ, ਇਹਨੇ ਦੇਖਿਆ ਵੀ ਆਹ ਸੋਹਣੀਆਂ ਇਮਾਰਤਾਂ ਬਣ ਰਹੀਆਂ ਨੇ, ਖੂਹ ਨੇ, ਇਹ ਸਭ ਕੁਝ ਕੀ ਬਣ ਰਿਹਾ ਹੈ? ਤੇ ਉੱਤਰ ਮਿਲਿਆ ਜੀ ਇੱਥੇ ਗੁਰੂ ਨਾਨਕ ਸਾਹਿਬ ਦੀ ਜੋਤ ਦੇ ਮਾਲਿਕ ਗੁਰੂ ਤੇਗ ਬਹਾਦਰ ਸਾਹਿਬ ਇਹ ਨਗਰ ਵਸਾਉਂਦੇ ਪਏ ਆ। ਉਹਨੇ ਸਿੱਖਾਂ ਕੋਲ ਇੱਕ ਜਿਵੇਂ ਟੀਚਰ ਕਰੀਦੀ ਹੈ ਨਾ, ਇਸ ਤਰ੍ਹਾਂ ਕਹਿ ਦਿੱਤਾ ਵੀ ਇਹ ਗੁਰੂ ਤਾਂ ਕਹਿੰਦਾ ਜਿੰਨੀ ਚੱਲਣ ਜਾਣਿਆ ਸੇ ਕਿਉ ਕਰੈ ਵਿਥਾਰ, ਜਿਨ੍ਹਾਂ ਨੇ ਜਾਣਾ ਉਹ ਵਿਸਤਾਰ ਨਹੀਂ ਕਰਦੇ। ਤੇ ਕਹਿੰਦਾ ਆਪ ਦੇਖੋ ਇਮਾਰਤਾਂ ਬਣਾਈ ਜਾਂਦਾ, ਇਹ ਕਿਲੇ ਵਾਹਿਗੁਰੂ ਇਮਾਰਤਾਂ ਖੜੀ ਕਰ ਰਿਹਾ। ਕਿਲੇ ਤਾਂ ਸਤਿਗੁਰਾਂ ਨੇ ਬਾਅਦ ਚ ਬਣਾਏ, ਗੁਰੂ ਗੋਬਿੰਦ ਸਿੰਘ ਜੀ ਨੇ, ਇਹ ਇਮਾਰਤਾਂ ਖੜੀਆਂ ਕਰ ਰਿਹਾ। ਸਿੱਖਾਂ ਨੇ ਇਹ ਗੱਲ ਗੁਰੂ ਤੇਗ ਬਹਾਦਰ ਸਾਹਿਬ ਨੂੰ ਦੱਸੀ। ਮਹਾਰਾਜ ਜੀ ਨੂੰ ਮਿਲਣ ਚਲਾ ਗਿਆ ਏ, ਦੀਵਾਨ ਵਿੱਚ ਗਿਆ ਇਹ ਸੈਯਦ ਰੋਪੜੀ। ਇਹਨੇ ਹਜ਼ੂਰ ਦੇ ਦਰਸ਼ਨ ਕੀਤੇ, ਕੀਰਤਨ ਸੁਣਿਆ, ਸਤਿਗੁਰਾਂ ਨੇ ਲੰਗਰ 'ਚ ਬਿਠਾ ਕੇ ਪ੍ਰਸ਼ਾਦਾ ਛਕਾਇਆ। ਜਦੋਂ ਇਹਨੇ ਪ੍ਰਸ਼ਾਦਾ ਛਕਿਆ, ਨਾਲ ਹਜ਼ੂਰ ਨੇ ਕਿਹਾ, ਸੈਯਦ ਜੀ ਤੁਸੀਂ ਜੇ ਅੱਗੇ ਜਾਣਾ ਤੁਹਾਡੀ ਮਰਜ਼ੀ, ਜੇ ਰੁਕੋ ਤੇ ਬਹੁਤ ਚੰਗਾ ਹੋਵੇਗਾ, ਤੁਸੀਂ ਵਿਸ਼ਰਾਮ ਕਰ ਲਓ।
ਇਹ ਸੌਂ ਗਿਆ। ਮੈਂ ਆਪ ਨੂੰ ਬੇਨਤੀ ਕਰਾਂਗਾ, ਜਿਹੜੇ ਸਾਇੰਟੀਫਿਕ ਇਤਿਹਾਸਕਾਰ ਨੇ, ਸਾਇੰਸ ਨੂੰ ਸਾਹਮਣੇ ਰੱਖ ਕੇ ਲਿਖਦੇ ਨੇ, ਉਹਨਾਂ ਨੂੰ ਇਹ ਗੱਲ ਮੇਰੀ ਨਹੀਂ ਚੰਗੀ ਲੱਗਣੀ। ਮੈਂ ਪਹਿਲੇ ਹੀ ਕਹਿ ਦਿਆਂ, ਕਿਉਂਕਿ ਉਹ ਕਹਿ ਦੇਣਗੇ ਪੁਰਾਤਨੀਆਂ ਗੱਲਾਂ ਜੀ ਇਹ ਕੀ। ਪਰ ਸਾਖੀਆਂ ਜਿਹੜੀਆਂ ਹੁੰਦੀਆਂ ਨੇ ਇਹ ਸੱਟ ਪਾਉਣ ਵਾਲੀਆਂ ਨਹੀਂ। ਜਿਵੇਂ ਅੱਜ ਕੱਲ੍ਹ ਇਤਿਹਾਸ ਵੇਖੋ, ਸਭ ਤੋਂ ਪਹਿਲਾਂ ਸਨ ਬਾਤਾਂ, ਬਾਤਾਂ ਵਿੱਚੋਂ ਸਾਖੀਆਂ ਨਿਕਲੀਆਂ ਤੇ ਸਾਖੀਆਂ ਵਿੱਚੋਂ ਇਤਿਹਾਸ ਨਿਕਲਿਆ ਹੈ। ਤੁਹਾਨੂੰ ਪਤਾ ਆਪਣੇ ਬਜ਼ੁਰਗ ਰਾਤ ਨੂੰ ਘਰ 'ਚ ਬੈਠੇ ਬਾਤਾਂ ਸੁਣਾਉਂਦੇ ਸਨ, ਕਹਿੰਦੇ ਨਾ ਬਾਤਾਂ ਸੁਣਾਓ, ਤੇ ਬਾਤਾਂ ਵਿੱਚੋਂ ਹੀ ਸਾਖੀਆਂ ਬਣਦੀਆਂ ਨੇ ਤੇ ਸਾਖੀਆਂ ਦੇ ਵਿੱਚੋਂ ਹੀ ਫਿਰ ਇਤਿਹਾਸ ਸਿਰਜੇ ਜਾਂਦੇ। ਕਈ ਸਾਖੀਆਂ ਐਸੀਆਂ ਨੇ ਜਿਹੜੀਆਂ ਬਿੰਬ ਨੇ, ਪ੍ਰਤੀਕ ਨੇ, ਪਰ ਦੁੱਖ ਇਸ ਚੀਜ਼ ਦਾ ਹੈ ਜਿਨ੍ਹਾਂ ਥਾਵਾਂ ਤੇ ਉਹ ਘਟਨਾਵਾਂ ਵਾਪਰੀਆਂ ਨੇ ਉਹ ਥਾਵਾਂ ਕਹਿ ਰਹੀਆਂ ਨੇ ਕੁਝ ਵਾਪਰਿਆ ਹੈ, ਤੇ ਜਿਹੜਾ ਡਰਾਇੰਗ ਰੂਮ 'ਚ ਬੈਠਾ ਕਿਤਾਬ ਲਿਖ ਰਿਹਾ ਉਹ ਕਹਿੰਦਾ ਮੇਰੇ ਮੁਤਾਬਕ ਇਹ ਨਹੀਂ ਹੋ ਸਕਦਾ। ਅਗਲਾ ਪੁੱਛੇ ਵੀ ਤੇਰੇ ਮੁਤਾਬਕ ਤੇਰੀ ਸੋਚ ਗੁਰੂ ਨਾਨਕ ਦੀ ਰੂਹਾਨੀਅਤ ਨੂੰ ਜਾਣ ਗਈ ਹੈ? ਅਸੀਂ ਨਨਕਾਣਾ ਸਾਹਿਬ ਗਏ, ਉੱਥੇ ਮਾਲਜੀ ਸਾਹਿਬ ਹੈ ਮਹਾਰਾਜ ਜੀ ਦਾ, ਉੱਥੇ ਕਿਆਰਾ ਸਾਹਿਬ ਹੈ ਗੁਰੂ ਸਾਹਿਬ ਦਾ, ਉੱਥੇ ਸਤਿਗੁਰੂ ਦਾ ਤੰਬੂ ਸਾਹਿਬ ਹੈ ਜਿੱਥੇ ਸਰਪ ਨੇ ਛਾਂ ਕੀਤੀ। ਮੈਨੂੰ ਪਤਾ ਹੈ ਭਾਈ ਬਾਲੇ ਵਾਲੀ ਸਾਖੀ ਤੇ ਸਿਰਫ ਗੁਰੂ ਨਾਨਕ ਪ੍ਰਕਾਸ਼ ਚ ਹੈ, ਪਰ ਉਹ ਥਾਂ ਬੋਲ ਕੇ ਕਹਿ ਰਹੀ ਇੱਥੇ ਘਟਨਾ ਵਾਪਰੀ, ਖੇਤ ਹਰਾ ਹੋਇਆ, ਕਿਆਰਾ ਸਾਹਿਬ ਕਹਿ ਰਹੇ। ਕਹਿੰਦੇ ਉਹਨੂੰ ਹਜ਼ੂਰ ਨੇ ਪ੍ਰਸ਼ਾਦਾ ਛਕਾਇਆ ਤੇ ਨੀਂਦ ਆ ਗਈ, ਸੌਂ ਗਿਆ। ਸੁਪਨੇ 'ਚ ਕੀ ਦੇਖਦਾ ਹੈ? ਆਪ ਮੈਂ ਫਿਰ ਅਰਜ਼ ਕਰਾਂਗਾ, ਫਰਾਇਡ ਨੇ ਸੁਪਨੇ ਸੰਬੰਧੀ ਬਹੁਤ ਕੁਝ ਲਿਖਿਆ। ਉਹ ਕਹਿੰਦਾ ਜਿਹੋ ਜਿਹੇ ਤੁਹਾਨੂੰ ਰਾਤ ਨੂੰ ਸੁਪਨੇ ਆਉਂਦੇ ਨੇ ਨਾ, ਉਹ ਚੀਜ਼ਾਂ ਤੁਹਾਡੀ ਵਾਸ਼ਨਾ ਦੀ ਵਿਆਖਿਆ ਕਰਦੀਆਂ ਨੇ। ਸਵੇਰੇ ਦਿਸਦੇ ਬਿੰਬ ਨੇ ਸੁਪਨਾ ਆ ਗਿਆ, ਕਿਉਂਕਿ ਸਾਡੇ ਇਸ ਮਾਈਂਡ ਵਿੱਚ ਬਹੁਤ ਕੁਝ ਅੱਜ ਸੁਚੇਤ ਮਨ ਵਿੱਚ ਤੇ ਇੰਨਾ ਹੈ ਹੀ ਕੁਝ ਨਹੀਂ ਜਿੰਨਾ ਕੁ ਸਬਕੌਂਸ਼ੀਅਸ ਅਚੇਤ ਮਨ ਵਿੱਚ ਪਿਆ ਹੈ। ਇਹ ਤੇ ਪਿਛਲੇ ਜਨਮ ਹੀ ਲੈ ਕੇ ਬੈਠਾ ਹੋਇਆ ਹੈ। ਫਿਰ ਬੇਨਤੀ ਸੁਣੋ ਇਸ ਨੂੰ, ਹਾਲਾਂਕਿ ਵਿਸ਼ੇ ਆਉਣਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਦੇ ਸੰਬੰਧ ਵਿੱਚ, ਤੇ ਜੇ ਕੋਈ ਗੱਲ ਬਰੀਕ ਹੋਈ, ਮਹਿੰਗੀ ਹੋਈ, ਕਥਾ ਤੋਂ ਬਾਅਦ ਆਪ ਜੀ ਪੁੱਛ ਸਕਦੇ ਹੋ, ਮੈਂ ਜ਼ਰੂਰ ਉਸ ਸੰਬੰਧੀ ਦੱਸ ਦਿਆਂਗਾ ਮੈਂ ਕੀ ਕਿਹਾ, ਪਰ ਉਕਤਾਇਓ ਨਾ। ਮੈਂ ਫਿਰ ਤੁਹਾਨੂੰ ਦੁਹਾਈ ਦੇਣਾ ਕਿ ਜੇ ਗੁਰੂ ਗ੍ਰੰਥ ਸਾਹਿਬ ਦੇ ਬਾਣੀ ਦੇ ਅਰਥ ਗਹਿਰਾਈ ਵਿੱਚ ਨਹੀਂ ਸਮਝਾਂਗੇ, ਸਿਰਫ ਇੱਕ ਆਮ ਕਵਿਤਾ ਬਣ ਕੇ ਰਹਿ ਜਾਏਗੀ ਸਾਡੇ ਲਈ ਬਾਣੀ। ਹਜ਼ੂਰ ਨੇ ਉਹਨੂੰ ਪ੍ਰਸ਼ਾਦਾ ਛਕਾਇਆ, ਸੌਂ ਗਿਆ। ਉਹਨੂੰ ਸੁਪਨਾ ਆਇਆ, ਉਹ ਬਹਿਸ਼ਤ ਵਿੱਚ ਚਲਾ ਗਿਆ। ਕਈ ਵਾਰੀ ਐਸਾ ਹੁੰਦਾ ਹੈ, ਕਈ ਬੰਦੇ ਸੁਪਨੇ 'ਚ ਕਹਿੰਦੇ ਮੈਂ ਮਰ ਗਿਆ, ਮੈਂ ਫਲਾਣੀ ਥਾਂ ਚਲਾ ਗਿਆ। ਇਹ ਗੁਰੂ ਨੇ ਖੇਡ ਵਰਤਾ ਦਿੱਤੀ। ਸੱਚ ਇਹ ਵੇ, ਗੁਰੂ ਸੁਪਨੇ ਵਿੱਚ ਸ਼ੰਕੇ ਵੀ ਨਿਵਰਤ ਕਰ ਦਿੰਦਾ ਹੈ, ਗੁਰੂ ਸੁਪਨੇ ਵਿੱਚ ਕਈ ਕਰਮ ਵੀ ਕੱਟ ਦਿੰਦਾ ਹੈ, ਤੇ ਗੁਰੂ ਸੁਪਨੇ ਵਿੱਚ ਝਲਕ ਦੇ ਕੇ ਵਿਛੋੜਾ ਵੀ ਦੂਰ ਕਰ ਜਾਂਦਾ ਹੈ।
ਉਹਨੇ ਸੁਪਨੇ 'ਚ ਕੀ ਦੇਖਿਆ, ਬਹਿਸ਼ਤ ਵਿੱਚ ਚਲਾ ਗਿਆ। ਇੱਕ ਸੱਜਣ ਸਭ ਤੋਂ ਉੱਚਾ, ਉਹਦਾ ਬੜਾ ਸਨਮਾਨ ਹੋ ਰਿਹਾ। ਉਹ ਪੁੱਛਦਾ ਵੀ ਬਾਕੀ ਜੀਵਾਂ 'ਚੋਂ ਤੇਰਾ ਸਨਮਾਨ ਕਿਵੇਂ? ਉਹ ਕਹਿੰਦਾ ਮੈਂ ਅਸਲ 'ਚ ਪਹਿਲੇ ਜਨਮ ਵਿੱਚ ਸ਼ੇਰ ਸਾਂ। ਮੈਂ ਫਿਰ ਬੇਨਤੀ ਕਰਾਂਗਾ ਕਿ ਸਾਖੀ ਦੇ ਬਿੰਬ ਨੂੰ ਸਮਝਿਓ। ਮੈਂ ਇਹ ਫਿਰ ਇਹ ਬੇਨਤੀ ਹੈ, ਸ਼ੇਰ ਦੀ ਬਿਰਤੀ ਹੰਸਿਆਰੀ ਹੈ। ਕਹਿੰਦਾ ਮੈਂ ਸ਼ੇਰ ਸੀ, ਮੈਂ ਆਪਣੇ ਘੁਰਨੇ ਵਿੱਚ ਜਾਣ ਲੱਗਾ, ਸਰਦੀ ਬਹੁਤ ਪੈ ਰਹੀ ਸੀ, ਠੰਡ ਬਹੁਤ ਸੀ, ਬਾਰਿਸ਼ ਹੋਈ, ਮੈਂ ਘੁਰਨੇ ਜਾ ਰਿਹਾ। ਮੈਂ ਕੀ ਦੇਖਿਆ, ਮੇਰੇ ਘੁਰਨੇ ਦੇ ਵਿੱਚ, ਘੁਰਨਾ ਸ਼ਬਦ ਆਪਾਂ ਸਮਝਣਾ ਜੀ, ਉਹਦੀ ਗਾਰ ਜਾਂ ਸ਼ਬਦ ਮੈਂ ਬੜੇ ਪੁਰਾਣੇ ਕਈ ਵਰਤਣਾ ਵਾ ਵੀ ਭੁੱਲਣ ਨਾ। ਉਸ ਮੇਰੇ ਘੁਰਨੇ ਵਿੱਚ ਕਹਿੰਦਾ ਵੀ ਅਤਿਥੀ ਬੈਠੇ ਸਨ, ਕਿਸੇ ਨੇ ਸਾਧੂ ਕਿਹਾ, ਕਿਸੇ ਨੇ ਹੋਰ। ਕਹਿੰਦਾ ਮੇਰੇ ਮਨ 'ਚ ਆਇਆ ਮੈਂ ਅੰਦਰ ਜਾਵਾਂਗਾ, ਡਰ ਕੇ ਬਾਹਰ ਆ ਜਾਣਗੇ। ਮੈਂ ਅੰਦਰ ਨਹੀਂ ਗਿਆ ਵੀ ਅੱਜ ਮੇਰੀ ਗਾਰ 'ਚ ਸਰਦੀ ਤੋਂ ਬਚਣਗੇ, ਬਾਹਰ ਆ ਗਏ ਠੰਡ 'ਚ। ਕਹਿੰਦਾ ਮੈਂ ਠੰਡ 'ਚ ਮਰ ਗਿਆ। ਮਰਨ ਤੋਂ ਬਾਅਦ ਮੇਰੇ ਉਸ ਨਿੱਕੇ ਜਿਹੇ ਪਰਉਪਕਾਰ ਦੀ ਖਾਤਰ ਮੈਨੂੰ ਅੱਲਾ ਨੇ, ਰੱਬ ਨੇ ਬਹਿਸ਼ਤ ਵੀ ਥਾਂ ਦੇ ਦਿੱਤੀ। ਹੁਣ ਜੇ ਇਹਦੀ ਵਿਆਖਿਆ ਮੈਂ ਕਰਾਂਗਾ ਇਸ ਤਰ੍ਹਾਂ, ਸ਼ੇਰ ਹੰਸਿਆਰੀ ਬਿਰਤੀ ਹੈ, ਧੱਕਾ ਕਰਨ ਵਾਲਾ ਕਈ ਵਾਰੀ। ਸੱਚ ਇਹ ਵੇ ਧੱਕਾ ਕਰਨ ਵਾਲੀ ਬਿਰਤੀ ਵੀ ਕਿਤੇ ਪਰਉਪਕਾਰ ਕਿਤੇ ਜ਼ਿੰਦਗੀ 'ਚ ਕਰ ਜਾ, ਰੱਬ ਉਹਦੇ ਗੁਨਾਹ ਬਖਸ਼ ਕੇ ਵੀ ਉਹਨੂੰ ਥਾਂ ਦੇ ਦਿੰਦਾ।